ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਇਸ ਵੀਡੀਓ 'ਚ ਸਿੱਖਾਂਗੇ ਜੀ ਡੇਲੀ ਯੂਜ਼ ਸੈਂਟੈਂਸ, ਭਾਵ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੋਂ ਵਿੱਚ ਆਉਣ ਵਾਲੇ ਕੁਝ ਕੁ ਪੰਜਾਬੀ ਤੋਂ ਇੰਗਲਿਸ਼ ਦੇ ਵਾਕ। ਅਕਸਰ ਹੀ ਆਪਾਂ ਇੱਕ ਦੂਸਰੇ ਨਾਲ ਜਦੋਂ ਗੱਲਬਾਤ ਕਰਦੇ ਹਾਂ ਤਾਂ ਉਹਨੂੰ ਇੰਗਲਿਸ਼ 'ਚ ਕਿਵੇਂ ਕਹਿ ਸਕਦੇ ਹਾਂ? ਸਭ ਤੋਂ ਪਹਿਲਾਂ ਜੀ, ਕੋਈ ਗੱਲ ਨਹੀਂ, it's okay. ਮੈਂ ਸਹਿਮਤ ਹਾਂ, I agree. ਕਈ ਵਾਰ ਕੀ ਹੁੰਦਾ ਹੈ, ਅਸੀਂ ਆਈ ਦੇ ਨਾਲ ਐਮ ਲਾ ਦਿੰਦੇ ਹਾਂ, I am agree. ਨਹੀਂ, ਉੱਥੇ ਉਹ ਗਲਤ ਹੋ ਜਾਂਦਾ ਹੈ। ਇਸ ਕਰਕੇ ਕੀ ਕਰਾਂਗੇ ਜੀ? I agree, ਮੈਂ ਸਹਿਮਤ ਹਾਂ। ਉੱਠਣਾ, ਗੈਟ ਅਪ। ਮੈਨੂੰ ਪੁੱਛੋ, ਆਸਕ ਮੀ। ਜਾਗਣਾ, ਵੇਕ ਅਪ। ਸਭ ਠੀਕ ਹੈ, ਆਲ ਰਾਈਟ। ਇਸ ਨੂੰ ਲੈ ਜਾਓ, ਬ੍ਰਿੰਗ it. ਕਈ ਵਾਰ ਕੀ ਹੁੰਦਾ ਜਿਸ ਨੂੰ ਕਹਿੰਦੇ ਵੀ ਦੂਰ ਲੈ ਜਾਓ, ਹੈ ਨਾ, ਤਾਂ ਉਹ ਹੁੰਦਾ ਜੀ ਬ੍ਰਿੰਗ it ਅਵੇ, ਇਸ ਨੂੰ ਦੂਰ ਲੈ ਜਾਓ। ਅੱਗੇ ਵਧੋ, ਗੋ ਅਹੈਡ। ਕੋਸ਼ਿਸ਼ ਕਰੋ, ਟਰਾਈ ਅਗੇਨ। ਤਾਂ ਮੈਂ ਕੀ ਕਰਾਂ? ਸੋ I do ਜਾਂ ਵਾਟ ਟੂ do. ਠੀਕ ਹੈ ਜੀ, ਇਸ ਤਰ੍ਹਾਂ ਵੀ ਅਸੀਂ ਕਹਿ ਸਕਦੇ ਹਾਂ। ਨਹੀਂ, ਕਦੇ ਨਹੀਂ, ਨਾਟ ਐਟ ਆਲ। ਜਾਂ ਆਪਾਂ ਕਹਿੰਦੇ ਕਿਸੇ ਵੀ ਕੀਮਤ 'ਤੇ ਨਹੀਂ ਜਾਂ ਕਦੇ ਵੀ ਨਹੀਂ, ਨਾਟ ਐਟ ਆਲ। ਥੋੜ੍ਹਾ ਜਿਹਾ, ਨਾਟ ਅ ਬਿਟ। ਠੀਕ ਹੈ, ਕਈ ਵਾਰ ਆਪਾਂ ਕਹਿੰਦੇ ਵੀ ਮੈਨੂੰ ਥੋੜ੍ਹੀ ਚੀਜ਼ ਦਾ ਲਿਟਲ ਬਿਟ, ਜਾਂ ਕਹੀਦੇ ਨੇ ਨਾਟ ਅ ਬਿਟ। ਕੋਈ ਗੱਲ ਨਹੀਂ, ਨੋ ਪ੍ਰੋਬਲਮ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਰਾ ਸਮਝ ਆ ਗਿਆ ਹੋਊ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਨਵਾਂ ਸਿੱਖਣ ਦੇ ਲਈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਕਿਸੇ ਨਵੇਂ ਜਾਣਕਾਰੀ ਦੇ ਨਾਲ, ਧੰਨਵਾਦ।